ਸਾਲ ਭਾਵ ਦੋ ਹਜ਼ਾਰ ਚੌਵੀ ਪੱਚੀ ਲਈ ਕੀਤੀ ਜਾਵੇਗੀ। ਬੋਲੀ ਦੀ ਰਕਮ ਮੌਕੇ ਤੇ ਵਸੂਲ ਕੀਤੀ ਜਾਵੇਗੀ। ਸ਼ਾਮਲਾਤ ਜ਼ਮੀਨ ਦਾ ਇੱਕ ਬਟਾ ਤਿੰਨ ਹਿੱਸਾ ਅਨੁਸੂਚਿਤ ਜਾਤੀਆਂ ਲਈ ਰਾਖਵਾਂ ਹੋਵੇਗਾ। ਪਟਾਨਾਮਾ ਫਾਰਮ ਭਰਿਆ ਜਾਵੇਗਾ। ਚੁਕੌਤੀਦਾਰ ਪਟਾਨਾਮਾ ਫਾਰਮ ਦੀਆਂ ਸ਼ਰਤਾਂ ਮੰਨਣ ਦੀ ਪਾਬੰਦ ਹੋਵੇਗਾ। ਬੋਲੀ ਇੱਕ ਦੋ ਤਿੰਨ ਕਰਕੇ ਸਭ ਤੋਂ ਵੱਧ ਬੋਲੀ ਦੇਣ ਵਾਲੇ ਦੇ ਨਾਂ ਤੇ ਤੋੜੀ ਜਾਵੇਗੀ। ਜੇਕਰ ਸਰਕਾਰ ਵੱਲੋਂ ਮੋਟਰਾਂ ਦਾ ਬਿੱਲ ਚਾਲੂ ਕੀਤਾ ਜਾਂਦਾ, ਚੁਕੌਤੀਦਾਰ ਨੂੰ ਬਿੱਲ ਭਰਨਾ ਪਵੇਗਾ। ਚੁਕੌਤੀਦਾਰ ਜ਼ਮੀਨ ਵਿੱਚੋਂ ਮਿੱਟੀ ਨਹੀਂ ਪੁੱਟੇਗਾ ਤੇ ਜ਼ਮੀਨ ਵਿੱਚ ਖੜੇ ਦਰਖਤਾਂ ਦੀ ਰਾਖੀ ਲਈ ਵੀ ਜ਼ਿੰਮੇਵਾਰ ਹੋਵੇਗਾ। ਪਾਣੀ ਟੱਕਾ ਅਨੁਸਾਰ ਹੋਵੇਗਾ। ਬੋਰ ਚਾਲੂ ਹਾਲਤ ਵਿੱਚ ਦਿੱਤੇ ਜਾਣਗੇ ਤੇ ਚਾਲੂ ਵਿੱਚ ਲਏ ਜਾਣਗੇ। ਚੁਕੌਤੀਦਾਰ ਫਸਲ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਗਾਵੇਗਾ। ਸ਼ਾਮਲਾਤ ਜ਼ਮੀਨ ਦੇ ਕਿਸੇ ਵੀ ਤਰ੍ਹਾਂ ਦੇ ਝਗੜੇ ਦੀ ਸੂਰਤ ਵਿੱਚ ਕੇਸ ਮਾਣਯੋਗ ਡੀਡੀਪੀਓ ਸਾਹਿਬ ਮਾਨਸਾ ਦੀ ਅਦਾਲਤ ਵਿੱਚ ਚੱਲੇਗਾ। ਜੇਕਰ ਕਿਸੇ ਕੁਦਰਤੀ ਆਫਤ ਕਾਰਨ ਫਸਲ ਦਾ ਨੁਕਸਾਨ ਹੁੰਦਾ ਹੈ ਤਾਂ ਚੁਕੌਤੀਦਾਰ ਖੁਦ ਜ਼ਿੰਮੇਵਾਰ ਹੋਵੇਗਾ। ਚੁਕੌਤੀਦਾਰ ਪਾਸੋਂ ਸਿਕਿਉਰਿਟੀ ਦੀ ਰਕਮ ਪੰਜ ਹਜ਼ਾਰ ਰੁਪਏ ਲਈ ਜਾਵੇਗੀ, ਜੋ ਅਸਫਲ ਬੋਲੀਕਾਰ ਨੂੰ ਵਾਪਸ ਕੀਤੀ ਜਾਵੇਗੀ। ਜੇਕਰ ਚੁਕੌਤੀਦਾਰ ਬੋਲੀ ਦੀ ਰਕਮ ਜਮ੍ਹਾਂ ਨਹੀਂ ਕਰਵਾਏਗਾ ਤਾਂ ਸਿਕਿਉਰਿਟੀ ਜ਼ਬਤ ਕਰਕੇ ਦੁਬਾਰਾ ਬੋਲੀ ਕੀਤੀ ਜਾਊਗੀ। ਜੇਕਰ ਸਰਕਾਰ ਨੂੰ ਕਿਸੇ ਕੰਮ ਲਈ ਜ਼ਮੀਨ ਦੀ ਲੋੜ ਪੈਂਦੀ ਹੈ ਜਾਂ ਕੋਈ ਪੰਜ ਪੰਜ ਮਰਲੇ ਦੇ ਪਲਾਟ ਕੋਈ ਸਕੀਮ ਆਉਂਦੀ ਹੈ ਤਾਂ ਚੁਕੌਤੀਦਾਰ ਨੂੰ ਬਣਦਾ ਮੁਆਵਜ਼ਾ ਦੇ ਕੇ ਜ਼ਮੀਨ ਖਾਲੀ ਕਰਵਾਈ ਜਾ ਸਕਦੀ ਹੈ। ਜਿਹੜਾ ਟੱਕ ਨੰਬਰ ਤਿੰਨ ਹੈ ਉਹ ਬਦਲਤਾ ਬਾਈ, ਐਤਕੀ ਰਿਜ਼ਰਵ ਕੀਤਾ ਜਾਊਗਾ ਅਤੇ ਟੱਕ ਨੰਬਰ ਚਾਰ ਆ ਜਨਰਲ ਕੀਤਾ ਜਾਊਗਾ। ਹੁਣ ਤੁਸੀਂ ਦੱਸੋ ਕੋਈ ਸਮੱਸਿਆ।
ਕਾਲੂ ਵਾਲਾ ਕਾਲੂ ਚਮਨ ਵਾਲਾ ਜਰਨਲ ਕਰਤਾ ਗੁਰ।
ਕਿਹੜੇ ਟੱਕ 'ਚ ਹੈ ਇਹ?
ਸਾਂਝੇ ਰੱਖ ਹੈ
ਦੋ ਕਿੱਲੇ ਵਾਲੇ ਚ ਇੱਕ ਅੱਸੀ ਵਾਲੇ ਪੰਚਾਇਤੀ ਮੋਟਰ
ਇੱਕ ਅੱਸੀ ਵਾਲੇ ਚਾਹੀਏ।
ਚੁਕੌਤੀਦਾਰਾਂ ਵੱਲੋਂ
ਮੋਟਰ ਵੀ ਕੰਪਨੀ ਦੀ ਪਾਉਣੀ ਪਊਗੀ, ਲਿਆ ਕੇ ਕੋਈ ਦੇ- ਦੇਸੀ ਲਿਆ ਕੇ ਡੇਗ ਦੂਗੀ ਵਿੱਚ।
ਮੋਟਰ ਤੇ ਮੋਟਰ ਤੇ ਤਾਰ
ਵਧੀਆ, ਪੰਜ ਸਾਲ ਦੀ ਗਾਰੰਟੀ। ਨਵੀਂ ਮੋਟਰ।
ਮੋਟਰ ਨਵੀਂ ਤੇ ਤਾਰ ਵੀ ਨਵੀਂ ਹੈ ਜੀ।
ਨਾਲ ਜਾ ਕੇ ਪਾਈ ਜਾਂਦੀ। ਸੈਕਿੰਡ ਹੈਂਡ ਮੋਟਰ ਨਹੀਂ ਪਾਉਂਦੇ।
ਨਾ ਸੈਕਿੰਡ ਥੋੜੀ ਬਣ, ਨਵੀਂ ਹੋਣੀ ਹੈ।
ਠੇਕੇਦਾਰ ਨੂੰ ਨਾਲ ਜਾ ਕੇ ਪਾਈ ਜਾਵੇ।
ਆ ਪਾਣੀ ਦਾ ਗੰਦੇ ਦਾ ਪਾਣੀ ਦਾ ਹੱਲ ਕੋਈ।
ਆ ਜਿਹੜਾ ਜੀ ਜਦੋਂ ਧੁੱਪੇ ਜਦੋਂ ਵੱਡਾ ਮੀਂਹ ਪੈਂਦਾ ਹੈ,
ਇਕੱਠਾ ਹੁੰਦਾ ਸੀ ਗੰਦਾ ਪਾਣੀ, ਨਾਲੇ 'ਚ ਪੈਂਦਾ ਸੀ, ਢੋਲੀਆਂ ਹੁੰਦੀਆਂ ਬੰਦ ਆ। ਅੱਛਾ, ਇਹ ਮੋਟਰ ਵਿੱਚ ਪੈਂਦਾ ਇਹ ਫਾਲਤੂ ਬੜਾ ਹੋ ਜਾਂਦਾ ਇਕੱਠਾ ਜਿਹੜੀ ਮੋਟਰ 'ਚ।
ਜਿਹੜਾ ਮੀਂਹ ਦਾ ਆ ਗਿਆ ਉਹਦਾ ਕੋਈ ਖੜਦਾ ਉਰੇ?
ਹੂੰ।
ਉਹਦਾ ਕੈਪਟੀ ਪੂਰੀ ਆ ਗਈ ਜੀ ਉਧਰ।
ਉਹਦਾ ਉਰੇ ਕੋਈ ਹੱਲ ਨਹੀਂ ਉਹਦਾ ਦਾ।
ਬਾਕੀ ਉਹ
ਖੋਲਣ ਵਾਲੇ ਬੰਦੇ ਦੇਖ ਲਓ, ਉਹਦੀ ਪੇਮੈਂਟ ਪੁੱਛੋ ਜੇ ਕਿਤੇ ਹੋ ਸਕਦਾ
ਖੋਲਣ ਵਾਲੇ ਮੈਂ ਕਿੱਥੋਂ
ਪਹਿਲਾਂ ਲੱਗੀ ਹੋਈ ਹੈ।
ਕਿਉਂ ਸਰਪੰਚ? ਇਹ ਸੀਵਰੇਜ ਖੋਲ ਸਕਦੀ ਹੈ।
ਸੀਵਰੇਜ ਦਾ ਬਈ ਦਾ ਜਵਾਬ ਦੇ ਦਿਓ।
ਲੂਗੀ ਇੱਕ।
ਉਹਦਾ ਫੇਰ ਨਹੀਂ ਬਣਾਉਣਾ ਪੈਣਾ।
ਉਹ ਯਾਰ ਸੁਣ ਲੈਣ ਦੋ ਗੱਲ, ਉਹਦੀ ਸੁਣ ਲੈਣ ਦੋ ਸਰਪੰਚ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਅੱਜ ਆਪਣੇ ਪਿੰਡ ਮੰਡੇਰ ਸਮੂਹ ਨਗਰ ਦੇ ਪਤਵੰਤੇ ਪਹੁੰਚੇ ਹੋਏ ਸੱਜਣ ਅਤੇ ਸਾਡੇ ਕਾਰ ਕਾਰਗੁਜ਼ਾਰੀ ਵਾਲੇ ਪ੍ਰਬੰਧਕ ਅਤੇ ਸਾਰੇ ਹੀ ਬਾਹਰੋਂ ਆਈਆਂ ਸੰਗਤਾਂ, ਨੌਜਵਾਨ ਪਤਵੰਤੇ ਸੱਜਣ ਸਮੂਹ ਨਗਰ ਮੰਡੇਰ ਦੇ ਅੱਜ ਪੰਚਾਇਤੀ ਜ਼ਮੀਨ ਦੀ ਬੋਲੀ ਦੇ ਵਿੱਚ ਪਹੁੰਚੇ ਹੋਏ, ਜੋ ਕਿ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਦੀ ਗੱਲਬਾਤ ਕੀਤੀ ਗਈ। ਕੁਝ ਕੁ ਸਮੱਸਿਆਵਾਂ ਸੰਪੂਰਨ ਨਾ ਹੋਣ ਕਰਕੇ ਇਹ ਬੋਲੀ ਅਗਲੀ ਤਰੀਕ ਤੇ ਰੱਖੀ ਗਈ ਹੈ ਜੀ, ਜੋ ਕਿ ਅਗਲੀ ਤਰੀਕ ਤੇਰਾਂ ਛੇ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਦੀ ਰੱਖੀ ਗਈ ਹੈ। ਤਾਂ ਕਰਕੇ ਆਪਾਂ ਸਾਰੇ ਹੀ ਸਮੂਹ ਨਗਰ ਮੰਡੇਰ ਦੇ ਜ਼ਿਮੀਂਦਾਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੇ ਪੰਚਾਇਤੀ ਜ਼ਮੀਨ ਦੀ ਬੋਲੀ ਦੇਣੀ ਹੋਵੇ ਤਾਂ ਬਚਨਾ ਰਾਮ ਜਨਰਲ ਸ਼ੈੱਡ ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਇਹ ਪੰਚਾਇਤੀ ਜ਼ਮੀਨ ਦੀ ਬੋਲੀ ਤੁਸੀਂ ਮੌਕੇ ਤੇ ਦੇ ਸਕਦੇ ਹੋ, ਜਿਸ ਦੀ ਮੌਕੇ ਤੇ ਜੋ ਵੀ ਠੇਕਾ ਹੋਵੇਗਾ ਲਿਆ ਜਾਵੇਗਾ ਅਤੇ ਬੋਲੀ ਦੇਣ ਵਾਲੇ ਵੀਰਾਂ ਤੋਂ ਮੌਕੇ ਦੀ ਮੌਕੇ ਜੋ ਵੀ ਮੌਕੇ ਤੇ ਪ੍ਰਬੰਧਕਾਂ ਤੇ ਮੋਹਤਬਰਾਂ ਵੱਲੋਂ ਬੋਲੀ ਦੇਣ ਵਾਸਤੇ ਰੱਖਿਆ ਜਾਵੇਗਾ ਤੇ ਉਹ ਸਾਰਾ ਹੀ ਨਾਲ ਦੀ ਨਾਲ ਲਿਖਤੀ ਰੂਪ ਦੇ ਵਿਚਾਰ ਦੇ ਵਿੱਚ ਰੱਖਿਆ ਜਾਵੇਗਾ। ਤਾਂ ਬੋਲੀ ਦੇਣ ਵਾਲੇ ਵੀਰ ਪਿੰਡ ਮੰਡੇਰ ਸਮੂਹ ਨਗਰ ਨਿਵਾਸੀ ਜ਼ਰੂਰ ਪਹੁੰਚੋ ਜੀ। ਧੰਨਵਾਦ ਸਾਥੀਓ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਕੁਝ ਕਿਸਾਨ ਵੀਰਾਂ ਤੱਕ ਇਹ ਵੀਡੀਓ।